ਹੋ ਕਰਮਾਂ ਵਾਲੇ ਪੁੱਤ ਨੇ ਜੋ ਕੋਲ ਮਾਵਾਂ ਦੇ ਰਹਿੰਦੇ, ਮੇਰੇ ਕੋਲ ਬਸ ਯਾਦ ਹੀ ਤੇਰੀ, ਤਾਈਓ ਹੌਲ ਜੈ ਪੈਂਦੇ, ਤਾਈਓ ਹੌਲ ਜੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera TV ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬੀ ਸਿੰਗਰ ਅਤੇ Song writer Garry Sandhu ਦੀ। ਕੱਲ ਸੀ garry sandhu ਦਾ ਯੂਕੇ ਦੇ ਵਿੱਚ ਲਾਈਵ ਸ਼ੋਅ ਤੇ ਇਸ ਲਾਈਵ ਸ਼ੋਅ ਦੇ ਦੌਰਾਨ garry sandhu ਮਾਂ-ਬਾਪ ਨੂੰ ਡੈਡੀਕੇਟ ਕੀਤਾ ਹੋਇਆ ਗਾਣਾ ਗਾ ਰਹੇ ਸਨ ਤੇ ਇਸ ਗਾਣੇ ਨੂੰ ਗਾਉਂਦਿਆਂ ਗਾਉਂਦਿਆਂ garry sandhu ਦੀਆਂ ਅੱਖਾਂ ਭਰ ਆਈਆਂ ਤੇ On Stage ਗਾਣਾ ਗਾਉਂਦੇ ਗਾਉਂਦੇ ਰੋ ਪਏ। ਕਿਹੜਾ ਸੀ ਉਹ garry sandhu ਵੱਲੋਂ ਗਾਇਆ ਗਿਆ ਗਾਣਾ, ਤੁਸੀਂ ਖੁਦ ਹੀ ਸੁਣੋ ਇਸ ਵੀਡੀਓ ਦੇ ਵਿੱਚ।
ਹੋ ਕਰਮਾਂ ਵਾਲੇ ਪੁੱਤ ਨੇ ਜੋ ਕੋਲ ਮਾਵਾਂ ਦੇ ਰਹਿੰਦੇ, ਮੇਰੇ ਕੋਲ ਬਸ ਯਾਦ ਹੀ ਤੇਰੀ, ਤਾਈਓ ਹੌਲ ਜੈ ਪੈਂਦੇ, ਤਾਈਓ ਹੌਲ ਜੈ। ਲੋਕਾਂ ਸਾਹਮਣੇ ਹੱਸਦਾ, ਲੋਕਾਂ ਭਾਣੇ ਹੱਸਦਾ, ਸੰਧੂ ਨੇ ਦਰਦ ਲਕੋਇਆ, ਮੈਂ ਤੇ ਮੇਰਾ ਟੱਚੀ ਕਈ ਵਾਰ ਰੋਇਆ।
ਦੱਸ ਦਈਏ ਤੁਹਾਨੂੰ ਕਿ ਪਿਛਲੇ ਸਾਲ garry sandhu ਦੇ father ਸਾਹਿਬ ਦੀ ਡੈਥ ਹੋ ਗਈ ਸੀ ਤੇ ਇਸ ਸਾਲ garry sandhu ਦੀ Mother ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜਿਸ ਕਾਰਨ garry sandhu on stage ਗੀਤ ਗਾਉਂਦਿਆਂ ਗਾਉਂਦਿਆਂ ਇਮੋਸ਼ਨਲ ਹੋ ਗਏ। ਲੇਟੈਸਟ ਤੇ ਨਵੇਂ ਅਪਡੇਟਸ ਲਈ ਤੁਸੀਂ ਜੁੜੇ ਰਹਿਣਾ Dainik Savera TV ਦੇ ਨਾਲ and don't forget to subscribe our YouTube channel Savera Star Talks.